ਕਿਉਂਕਿ ਬੀਜੇਪੀ ਦੇ ਇਹ ਨਹੀਂ ਧਿਆਨ ਚ ਹੈਗਾ, ਮੋਦੀ ਉਹਨਾਂ ਦੇ, ਅਮਿਤ ਸ਼ਾਹ ਉਹਨਾਂ ਦੇ, ਕਿ ਉਹਨਾਂ ਦੀ ਬਾਪ ਵਾਲੀਆਂ ਪ੍ਰਾਪਰਟੀਆਂ ਨਹੀਂ ਹੈਗੀਆਂ, ਸਰਕਾਰੀ ਪ੍ਰਾਪਰਟੀਆਂ ਨਹੀਂ ਹੈਗੀਆਂ, ਸਾਡੇ ਲੋਕਾਂ ਦੀਆਂ ਵਕਫ ਕੀਤੀਆਂ ਹੋਈਆਂ ਪ੍ਰਾਪਰਟੀਆਂ ਨੇ। ਅੱਜ ਮਸਲਾ ਇਹ ਨਹੀਂ ਕਿ ਸਾਡੀ ਟੋਪੀ ਨੂੰ ਹੱਥ ਪਾਇਆ, ਮਸਲਾ ਇਹ ਹੈ ਕਿ ਪੰਜਾਬ ਦੀ ਪੱਗ ਨੂੰ, ਸਿੱਖਾਂ ਦੀ ਪੰਜਾਬ ਦੀ ਪੱਗ ਨੂੰ ਵੀ ਹੱਥ ਪਾਉਣਾ। ਇਹਨਾਂ ਦਾ ਇੱਕੋ ਹੀ ਏਜੰਡਾ, ਬਾਈ ਕਰੋੜ ਦੀ ਮੁਸਲਮ ਆਬਾਦੀ ਹਿੰਦੁਸਤਾਨ ਦੇ ਵਿੱਚ ਆ, ਉਹ ਬਾਈ ਕਰੋੜ ਲੋਕਾਂ ਨੂੰ ਨਜ਼ਰਅੰਦਾਜ਼ ਕਰ ਰਹੇ ਨੇ। ਕੋਈ ਧਰਮ ਦੇ ਨਾਂ ਤੇ ਰਾਜਨੀਤੀ ਕਰ ਰਹੇ ਨੇ ਮੁਸਲਮਾਨ, ਹਿੰਦੂ, ਸਿੱਖ, ਹਾਲਾਂਕਿ ਮੁਸਲਮਾਨਾਂ ਤੇ ਹਿੰਦੂਆਂ ਦਾ ਕੋਈ ਵੀ ਫਰਕ ਨਹੀਂ ਹੈਗਾ। ਇਹਨਾਂ ਨੇ ਪਹਿਲਾਂ ਵੀ ਜਿਹੜੇ ਇਦਾਂ ਦੇ ਬਿੱਲ ਲੈ ਕੇ ਆਏ, ਚਾਹੇ ਕਿਸਾਨਾਂ ਦਾ ਬਿੱਲ ਲੈ ਕੇ ਆਏ, ਉਹ 'ਚ ਵੀ ਮੂੰਹ ਦੀ ਖਾਣੀ ਪਈ ਆ, ਕਿਉਂਕਿ ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਹੜ੍ਹ ਆਉਂਦਾ ਤਾਂ ਉਹਨਾਂ ਨੂੰ ਨੱਕੇ ਨਹੀਂ ਲੱਗਦੇ। ਪਹਿਲੀ ਵਾਰੀ ਹੋਇਆ ਕਿ ਇੱਕ ਸਰਕਾਰ ਇਹ ਕਹਿ ਰਹੀ ਆ ਸਾਡੇ ਧਰਮ ਦੀਆਂ ਪ੍ਰਾਪਰਟੀਆਂ ਦੇ ਵਿੱਚ ਜਿਹੜਾ ਸੋਧ ਕਰਿਆ ਕਿ ਇਹਦੇ ਵਿੱਚ ਅਸੀਂ ਗੈਰ ਮੁਸਲਮ ਮੈਂਬਰ ਲੈ ਕੇ ਆਵਾਂਗੇ। ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਮਸਜਿਦ ਦਾ ਰੁਖ ਕਿੱਧਰ ਹੋਣਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਧਰਮ ਦੇ ਕਾਇਦੇ ਕਾਨੂੰਨ ਕੀ ਨੇ, ਉਹਨਾਂ ਲੋਕਾਂ ਨੂੰ ਵਿੱਚ ਲਿਆ ਕੇ ਸਾਡੇ ਤੇ ਬਿਠਾ ਕੇ ਇਹ ਇੱਕ ਸਾਡੀਆਂ ਪ੍ਰਾਪਰਟੀਆਂ ਹੜੱਪਣ ਦਾ ਕੰਮ ਆ, ਬਿਲਕੁਲ ਇਹ ਬਰਦਾਸ਼ਤ ਨਹੀਂ ਹੋਊ।
ਵੌਇਸ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਪੂਰੇ ਦੇਸ਼ ਭਰ ਦੇ ਵਿੱਚ ਵਕਫ ਸੋਧ ਬਿੱਲ ਨੂੰ ਲੈ ਕੇ ਜਿਹੜਾ ਇਸ ਵੇਲੇ ਹੰਗਾਮਾ ਜਿਹੜਾ ਉਹ ਮੱਚਿਆ ਪਿਆ ਹੈ ਤੇ ਖਾਸ ਕਰ Malerkotla ਦੀ ਗੱਲ ਕਰੀਏ ਤਾਂ ਪਿੱਛੇ ਦੇਖ ਸਕਦੇ ਹੋ ਕਿ Malerkotla ਦੇ ਵਿੱਚ ਅੱਜ ਇੱਕ ਖਾਸ ਤੌਰ ਤੇ ਜਿਹੜੀ ਇੱਕ ਰੋਸ ਪ੍ਰਦਰਸ਼ਨ ਦੀ ਕਾਲ ਦਿੱਤੀ ਹੋਈ ਸੀ ਤੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਮੁਸਲਿਮ ਧਰਮ ਦੇ ਨਾਲ ਨਾਲ ਗੈਰ ਮੁਸਲਿਮ ਧਰਮ ਦੇ ਲੋਕਾਂ ਨੇ ਵੀ ਇਸ ਕਮਿਊਨਿਟੀ ਦੇ ਲੋਕਾਂ ਦਾ ਸਾਥ ਦੇਣ ਦੀ ਗੱਲ ਆਖੀ ਹੈ ਤੇ ਸਾਡੇ ਨਾਲ ਵਕਫ ਬੋਰਡ ਦੇ ਜਿਹੜੇ ਮੌਜੂਦ ਨੇ ਕੁਝ ਆਗੂ, ਸਾਡੇ ਨਾਲ ਗੱਲਬਾਤ ਕਰਦੇ ਆ। ਅਨਵਰ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅਨਵਰ ਜੀ, ਕਿਵੇਂ ਦੇਖਦੇ ਹੋ ਸਾਰੀ ਕਾਰਵਾਈ ਕਿ ਵਕਫ ਸੁਧਾਰ ਬਿੱਲ ਜਿਹੜਾ ਲੈ ਕੇ ਆਂਦਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਅੱਜ Malerkotla ਦੇ ਵਿੱਚ ਸਮੁੱਚੇ ਭਾਈਚਾਰੇ ਵੱਲੋਂ ਬਹੁਤ ਇੱਕ ਵਿਸ਼ਾਲ ਇਕੱਠ ਕਰਕੇ ਬੀਜੇਪੀ ਸਰਕਾਰ ਦੇ ਖਿਲਾਫ ਮੁਜ਼ਾਹਰਾ ਕੀਤਾ ਗਿਆ, ਕਿਉਂਕਿ ਪਿਛਲੇ ਦਿਨੀ ਜੋ ਬੀਜੇਪੀ ਸਰਕਾਰ ਇੱਕ ਬਿੱਲ ਲੈ ਕੇ ਆਈ ਆ, ਜਿਹੜਾ ਵਕਫ ਬੋਰਡ ਦੀਆਂ ਪ੍ਰਾਪਰਟੀਆਂ ਸਾਡੀਆਂ ਉਹਨਾਂ ਨੂੰ ਹੜੱਪਣ ਦੇ ਲਈ ਲੈ ਕੇ ਆਈ ਆ ਜੀ। ਕਿਉਂਕਿ ਬੀਜੇਪੀ ਦੇ ਇਹ ਨਹੀਂ ਧਿਆਨ ਚ ਹੈਗਾ, ਮੋਦੀ ਉਹਨਾਂ ਦੇ, ਅਮਿਤ ਸ਼ਾਹ ਉਹਨਾਂ ਦੇ, ਕਿ ਉਹਨਾਂ ਦੀ ਬਾਪ ਵਾਲੀਆਂ ਪ੍ਰਾਪਰਟੀਆਂ ਨਹੀਂ ਹੈਗੀਆਂ, ਸਰਕਾਰੀ ਪ੍ਰਾਪਰਟੀਆਂ ਨਹੀਂ ਹੈਗੀਆਂ, ਸਾਡੇ ਲੋਕਾਂ ਦੀਆਂ ਵਕਫ ਕੀਤੀਆਂ ਹੋਈਆਂ ਪ੍ਰਾਪਰਟੀਆਂ ਨੇ, ਜਿਹੜੀਆਂ ਸਾਡੀਆਂ ਕੋਈ ਸਰਕਾਰ ਵੱਲੋਂ ਨਹੀਂ ਦਿੱਤੀਆਂ ਗਈਆਂ, ਬਜ਼ੁਰਗ ਸਾਡੇ ਲੰਮੇ ਸਮੇਂ ਤੋਂ ਲਾ ਕੇ ਵਕਫ ਕਰਦੇ ਆਏ। ਉਹ ਅੱਜ ਪ੍ਰਾਪਰਟੀਆਂ ਸਾਡੀਆਂ ਜਿਹੜੀਆਂ ਉਹਦੀ ਅਸੀਂ ਆਮਦਨ ਨੂੰ ਲੈ ਕੇ ਮਦਰਸੇ ਚੱਲ ਰਹੇ ਨੇ, ਉਸ ਆਮਦਨ ਤੋਂ ਮਸਜਿਦਾਂ ਨੂੰ ਏਡ ਦਿੰਦੇ ਆ ਔਰ ਜੋ ਮੁਸਲਮ ਭਾਈਚਾਰੇ ਦੇ ਕੰਮ ਨੇ ਉਸ ਆਮਦਨ ਨੂੰ ਲੈ ਕੇ ਕਰ ਰਹੇ ਆ, ਜਿਹੜੀ ਸੈਂਟਰ ਦੀ ਸਰਕਾਰ ਆ, ਲੰਮੇ ਸਮੇਂ ਤੋਂ ਲਾ ਕੇ ਜਿੱਦਾਂ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੋਈ ਆ, ਉਸ ਦਿਨ ਤੋਂ ਲਾ ਕੇ ਮੁਸਲਮਾਨਾਂ ਦੇ ਖਿਲਾਫ ਚੱਲਦੀ ਆ। ਅੱਜ ਮਸਲਾ ਇਹ ਨਹੀਂ ਕਿ ਸਾਡੀ ਟੋਪੀ ਨੂੰ ਹੱਥ ਪਾਇਆ, ਮਸਲਾ ਇਹ ਹੈ ਕਿ ਪੰਜਾਬ ਦੀ ਪੱਗ ਨੂੰ, ਸਿੱਖਾਂ ਦੀ ਪੰਜਾਬ ਦੀ ਪੱਗ ਨੂੰ ਵੀ ਹੱਥ ਪਾਉਣਾ। ਇਹਨਾਂ ਨੇ ਹਰ ਧਰਮ ਦੇ ਲੋਕਾਂ ਦਾ ਵਿਰੋਧ ਕਰਨਾ, ਕਿਉਂਕਿ ਇਹ ਦੇਸ਼ ਨੂੰ ਤੋੜਨ ਲੱਗੀ ਹੈ ਸਰਕਾਰ। ਇਹਨਾਂ ਦਾ ਇੱਕੋ ਹੀ ਏਜੰਡਾ, ਬਾਈ ਕਰੋੜ ਦੀ ਮੁਸਲਮ ਆਬਾਦੀ ਹਿੰਦੁਸਤਾਨ ਦੇ ਵਿੱਚ ਆ, ਉਹ ਬਾਈ ਕਰੋੜ ਲੋਕਾਂ ਨੂੰ ਨਜ਼ਰਅੰਦਾਜ਼ ਕਰ ਰਹੇ ਨੇ। ਇੱਕੋ ਹੀ ਧਰਮ ਦੇ ਨਾਂ ਤੇ ਰਾਜਨੀਤੀ ਕਰ ਰਹੇ ਨੇ ਮੁਸਲਮਾਨ, ਹਿੰਦੂ, ਸਿੱਖ। ਹਾਲਾਂਕਿ ਮੁਸਲਮਾਨਾਂ ਤੇ ਹਿੰਦੂਆਂ ਦਾ ਕੋਈ ਵੀ ਫਰਕ ਨਹੀਂ ਹੈਗਾ। ਇਹ ਲੋਕਾਂ ਨੇ ਜਿਹੜਾ ਆਨਲਾਈਨ ਫਰਕ ਬਣਾਇਆ ਹੋਇਆ, ਇਹ ਇਹ ਭੁਲੇਖਾ ਕੱਢਣ ਦੇ ਲਈ ਅੱਜ Malerkotla ਦੇ ਵਿੱਚ ਬੜਾ ਵੱਡਾ ਵਿਸ਼ਾਲ ਇਕੱਠ ਹੋਇਆ। ਇਹਨਾਂ ਨੇ ਪਹਿਲਾਂ ਵੀ ਜਿਹੜੇ ਇਦਾਂ ਦੇ ਬਿੱਲ ਲੈ ਕੇ ਆਏ, ਚਾਹੇ ਕਿਸਾਨਾਂ ਦਾ ਬਿੱਲ ਲੈ ਕੇ ਆਏ, ਉਹ 'ਚ ਵੀ ਮੂੰਹ ਦੀ ਖਾਣੀ ਪਈ ਆ, ਕਿਉਂਕਿ ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਹੜ੍ਹ ਆਉਂਦਾ ਤਾਂ ਉਹਨਾਂ ਨੂੰ ਨੱਕੇ ਨਹੀਂ ਲੱਗਦੇ। ਅੱਜ ਇਹ ਹੜ੍ਹ ਆਇਆ, ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਸਰਕਾਰ ਦੀ ਗਲੇ ਦੀ ਹੱਡੀ ਬਣਨਾ। ਵੱਖ-ਵੱਖ ਸਟੇਟਾਂ ਦੀਆਂ ਸਰਕਾਰਾਂ ਇਹਦਾ ਵਿਰੋਧ ਕਰਨ ਲੱਗੀਆਂ ਨੇ। ਬੰਗਾਲ ਦੇ ਵਿੱਚ ਮਮਤਾ ਬੈਨਰਜੀ ਨੇ ਵਿਰੋਧ ਕਰਤਾ। ਔਰ ਮੈਂ ਆਪਣੇ ਵੱਲੋਂ ਇੱਕੋ ਹੀ ਵਿਸ਼ਵਾਸ ਦਿਵਾਉਣਾ ਚਾਹੁੰਦਾ, ਕਿਉਂਕਿ ਮੈਂ ਧੂਰੀ ਹਲਕੇ ਨੂੰ ਬਿਲੋਂਗ ਕਰਦਾ, ਸੀਐਮ ਸਾਹਿਬ ਦਾ ਹਲਕਾ, ਮੈਨੂੰ ਵਕਫ ਬੋਰਡ ਪੰਜਾਬ ਦਾ ਮੈਂਬਰ ਲਾਇਆ ਗਿਆ। ਅਸੀਂ ਲਗਾਤਾਰ ਉਹ ਤੇ ਕੰਮ ਕਰ ਰਹੇ ਹਾਂ ਬੋਰਡ ਦੇ ਜਿਹੜੀਆਂ ਪ੍ਰਾਪਰਟੀਆਂ ਨੂੰ ਸੰਭਾਲਣ ਦੇ ਲਈ। ਪਹਿਲੀ ਵਾਰੀ ਹੋਇਆ ਕਿ ਇੱਕ ਸਰਕਾਰ ਇਹ ਕਹਿ ਰਹੀ ਆ ਸਾਡੇ ਧਰਮ ਦੀਆਂ ਪ੍ਰਾਪਰਟੀਆਂ ਦੇ ਵਿੱਚ ਜਿਹੜਾ ਸੋਧ ਕਰਿਆ ਕਿ ਇਹਦੇ ਵਿੱਚ ਅਸੀਂ ਗੈਰ ਮੁਸਲਮ ਮੈਂਬਰ ਲੈ ਕੇ ਆਵਾਂਗੇ। ਤੁਸੀਂ ਅੱਜ ਤੱਕ ਸੰਵਿਧਾਨ ਦੇਖ ਲਓ।
ਕੀ ਲੱਗਦਾ ਵੀ ਉਹ ਮੁਸਲਿਮ ਧਰਮ ਦੇ ਸਾਰੇ ਕਾਇਦੇ ਕਾਨੂੰਨ ਜਾਣਦੇ ਹੋਣਗੇ ਜੀ?
ਬਿਲਕੁਲ ਬਿਲਕੁਲ। ਦੇਖੋ, ਜਿਹੜੇ ਗੈਰ ਮੁਸਲਮ ਲੋਕਾਂ ਦੀ ਉਹ ਅਗਵਾਈ ਕਰਾਉਣੀ ਚਾਹੁੰਦੇ ਆ ਜਾਂ ਉਹਨਾਂ ਨੂੰ ਵਿੱਚ ਇਨਵੋਲਵਮੈਂਟ ਕਰਾਉਣੀ ਚਾਹੁੰਦੇ ਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਮਸਜਿਦ ਦਾ ਰੁੱਖ ਕਿੱਧਰ ਹੋਣਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਧਰਮ ਦੇ ਕਾਇਦੇ ਕਾਨੂੰਨ ਕੀ ਨੇ, ਉਹਨਾਂ ਲੋਕਾਂ ਨੂੰ ਵਿੱਚ ਲਿਆ ਕੇ ਸਾਡੇ ਤੇ ਬਿਠਾ ਕੇ ਇਹ ਇੱਕ ਸਾਡੀਆਂ ਪ੍ਰਾਪਰਟੀਆਂ ਹੜੱਪਣ ਦਾ ਕੰਮ ਆ। ਬਿਲਕੁਲ ਇਹ ਬਰਦਾਸ਼ਤ ਨਹੀਂ ਹੋਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੂਵਮੈਂਟ ਆ ਜਿਹੜੀ ਬਹੁਤ ਤਿੱਖੀ ਹੋਣੀ ਆ ਔਰ ਬੀਜੇਪੀ ਸਰਕਾਰ ਨੂੰ ਮੂੰਹ ਦੀ ਖਾਣੀ ਪੈਣੀ ਆ, ਇਹ ਜਿਹੜਾ ਬਿੱਲ ਆ ਇਹ ਵਾਪਸ ਲੈਣਾ ਪੈਣਾ ਗਾ।
ਕਿਹਾ ਜਾਂਦਾ ਕਿ ਭਾਰਤ ਦਾ ਸੰਵਿਧਾਨ ਹੈ, ਉਹ ਹਰ ਇੱਕ ਦੇ ਲਈ ਬਰਾਬਰ ਮੰਨਿਆ ਜਾਂਦਾ ਹੈ। ਕਿ ਹੁਣ ਭਾਰਤੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਾਰੀ ਲੜਾਈ ਲੜੀ ਜਾਊ?
ਇਹਨਾਂ ਨੇ ਬਾਬਾ ਅੰਬੇਦਕਰ ਦੇ ਜਿਹੜੇ ਕਾਨੂੰਨ ਬਣਾਏ ਹੋਏ ਸੀਗੇ, ਸਾਰੇ ਧਰਮਾਂ ਨੂੰ ਅਧਿਕਾਰ ਦਿੱਤੇ ਹੋਏ ਸੀ ਬਰਾਬਰਤਾ ਦੇ, ਉਹ ਸਿੱਕੇ ਤੇ ਟੰਗ ਦਿੱਤੇ ਆ ਆਪਦੇ ਨਿੱਜੀ ਫਾਇਦਿਆਂ ਦੇ ਲਈ। ਅੱਜ ਇਹ ਲੋਕ ਅਰਬਾਂ ਖਰਬਾਂ ਦੇ ਜਿਹੜੀਆਂ ਲੁੱਟ ਖਸੋਹਾਂ ਕਰਨ ਲੱਗੇ ਨੇਗੇ। ਇਸ ਲਈ ਜਿਹੜੇ ਮੁਸਲਮ ਭਾਈਚਾਰਾ ਪੂਰੀਆਂ ਸਟੇਟਾਂ ਦੇ ਵਿੱਚ ਇਕੱਠਾ ਹੋ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਬਿਲਕੁਲ ਇਹਦੀ ਮੂੰਹ ਦੀ ਖਾਣੀ ਪੈਣੀ ਆ। ਪੰਜਾਬ ਸਰਕਾਰ, ਸੀਐਮ ਸਾਹਿਬ ਪਿਛਲੇ ਦਿਨੀ ਜਿਵੇਂ ਐਮਐਲਏ ਸਾਹਿਬ ਬੋਲਦੇ ਸੀਗੇ, ਈਦ ਤੇ ਆ ਕੇ ਗਏ ਨੇ। ਮੈਂ ਧੂਰੀ ਹਲਕੇ ਨੂੰ ਬਿਲੋਂਗ ਕਰਦਾ, ਨਿੱਜੀ ਤੌਰ ਤੇ ਸੀਐਮ ਸਾਹਿਬ ਨੂੰ ਮਿਲ ਕੇ ਕਹਾਂਗੇ ਕਿ ਇਹਦੇ ਵਿਰੋਧ ਦੇ ਲਈ ਸਪੈਸ਼ਲ ਇਹਦਾ ਮਤਾ ਪਾ ਕੇ ਸੈਂਟਰ ਸਰਕਾਰ ਨੂੰ ਇਹ ਵਿਰੋਧ ਜਤਾਇਆ ਜਾਵੇ ਵੀ ਬਿਲਕੁਲ ਪੰਜਾਬ ਦੇ ਵਿੱਚ ਇਹ ਲਾਗੂ ਨਹੀਂ ਕੀਤਾ ਜਾਊਗਾ ਔਰ ਪੰਜਾਬ ਦੇ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ।
ਅੱਛਾ, ਕਿਵੇਂ ਦੇਖਦੇ ਹੋ ਅੱਜ Malerkotla ਦੇ ਵਿੱਚ ਅ, ਇਕੱਠ ਜਿਹੜਾ ਕਿਹਾ ਗਿਆ ਸੀ ਕਿ ਮੁਸਲਿਮ ਕਮਿਊਨਿਟੀ ਦੇ ਲੋਕਾਂ ਦੁਆਰਾ, ਪਰ ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਜਿਹੜਾ ਆ ਕੇ ਸਾਥ ਦਿੱਤਾ, ਤੁਸੀਂ ਕਿਵੇਂ ਦੇਖਦੇ ਹੋ?
Malerkotla ਇੱਕ ਉਹ ਧਰਤੀ ਆ ਜਿੱਥੇ ਹਾ ਦਾ ਨਾਰਾ ਦੇ ਨਾਂ ਤੇ ਜਾਣੀ ਜਾਂਦੀ ਆ। ਜਦੋਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਨੀਹਾਂ ਵਿੱਚ ਚਿਣੇ ਜਾ ਰਹੇ ਸੀ ਤਾਂ ਇਸ Malerkotla ਦੇ ਨਵਾਬ ਨੇ ਹਾ ਦਾ ਨਾਰਾ ਮਾਰਿਆ ਸੀਗਾ। ਇਸ ਲਈ ਅੱਜ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਸਾਰੇ ਲੋਕ ਇੱਕ ਦੂਜੀਆਂ ਜਿਹੜੀਆਂ ਬਰਾਦਰੀਆਂ ਨੇ ਸਾਡੀ, ਉਹਨਾਂ ਨੂੰ ਪਿਆਰ ਕਰਦੇ ਆ, ਇਕੱਠੇ ਰਹਿਣਾ ਚਾਹੁੰਦੇ ਆ। ਪਰ ਇਹ ਬੀਜੇਪੀ ਦੀ ਸੈਂਟਰ ਦੀ ਜਿਹੜੀ ਸਰਕਾਰ ਆ, ਇਹ ਤੋੜ ਕੇ ਜਿਹੜੇ ਸਾਡੇ ਧਰਮ ਨੇ ਉਹਨਾਂ ਨੂੰ ਤੋੜ ਮਰੋੜ ਕੇ, ਪੱਗ ਤੇ ਮੋਨੇ ਵਾਲੇ ਦੀ ਲੜਾਈ ਪੈਦਾ ਕਰਕੇ, ਟੋਪੀ ਵਾਲੇ ਤੇ ਪੱਗ ਵਾਲੇ ਦੀ ਲੜਾਈ ਪੈਦਾ ਕਰਕੇ ਦੇਸ਼ ਨੂੰ ਤੋੜਨ ਮਰੋੜਨ ਲੱਗੇ ਹੋਏ ਨੇ। ਲੋਕ ਬਰਦਾਸ਼ਤ ਨਹੀਂ ਕਰਦੇ ਹੈਗੇ, ਕਿਉਂਕਿ ਪੰਜਾਬ ਦੇ ਲੋਕ ਬੜੇ ਸਮਝਦਾਰ ਨੇ। ਜਿਵੇਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਬੋਲਦੇ ਹੁੰਦੇ ਆ, ਇਸ ਧਰਤੀ ਤੇ ਹਰ ਕੁਛ ਉੱਗ ਸਕਦਾ, ਪਰ ਇਸ ਧਰਤੀ ਦੇ ਉੱਪਰ ਕਦੇ ਵੀ ਨਫ਼ਰਤ ਦਾ ਬੀਜ ਨਹੀਂ ਉੱਗੂਗਾ ਔਰ ਨਾ ਨਫ਼ਰਤ ਦਾ ਬੀਜ ਉੱਗਿਆ, ਨਾ ਉੱਗਣ ਦਿੱਤਾ। ਲੰਮੇ ਸਮੇਂ ਦਾ ਪੰਜਾਬ ਦਾ ਇਤਿਹਾਸ ਦੇਖ ਕੇ ਦੇਖ ਲਓ, ਜਦੋਂ ਪੰਜਾਬ ਦੇ ਲੋਕ ਉੱਠਦੇ ਆ, ਚਾਹੇ ਦੇਸ਼ ਦੀ ਆਜ਼ਾਦੀ ਦੀ ਗੱਲ ਕਰਕੇ ਦੇਖ ਲਓ, ਜਦੋਂ ਵੀ ਮੂਵਮੈਂਟ ਉੱਠਣੀ ਆ ਤਾਂ ਪੰਜਾਬ ਦੇ ਵਿੱਚ ਉੱਠਣੀ ਆ। ਇਸ ਬਿੱਲ ਦੇ ਖਿਲਾਫ ਵੀ ਜਿਹੜੀ ਮੂਵਮੈਂਟ ਆ, ਚਾਹੇ ਪੰਜਾਬ ਦੇ ਵਿੱਚ ਸਾਡੀ ਆਬਾਦੀ ਬਹੁਤ ਘੱਟ ਆ ਮੁਸਲਮਾਨਾਂ ਦੀ, ਪਰ ਇੱਥੋਂ ਇੱਕ ਐਸੀ ਮੂਵਮੈਂਟ ਉੱਠਣੀ ਆ ਜਿਹੜੀ ਪੰਜਾਬ ਨਹੀਂ ਹਿੰਦੁਸਤਾਨ ਪੱਧਰ ਤੇ ਜਾਣੀ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੂਵਮੈਂਟ ਬੜਾ ਵੱਡਾ ਇੱਕ ਰੋਲ ਅਦਾ ਕਰੂ ਔਰ ਬੀਜੇਪੀ ਸਰਕਾਰ ਨੂੰ, ਮੋਦੀਆਂ ਨੂੰ ਔਰ ਜਿਹੜੇ ਅਮਿਤ ਸ਼ਾਹ ਹੋਣੀ ਨੇ, ਇਹਨਾਂ ਨੂੰ ਇਹ ਕਾਨੂੰਨ ਵਾਪਸ ਲੈਣਾ ਪੈਣਾ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਪ੍ਰਾਪਰਟੀਆਂ ਸਰਕਾਰ ਦੀਆਂ ਨਹੀਂ ਹੈਗੀਆਂ, ਪ੍ਰਾਪਰਟੀਆਂ ਸਾਡੀਆਂ ਨੇ। ਵਕਫ ਬੋਰਡ ਇੱਕ ਕੇਅਰ ਟੇਕਰ ਆ, ਅਸੀਂ ਉਹਦੀ ਉਸ ਪ੍ਰਾਪਰਟੀਆਂ ਦੀ ਕੇਅਰ ਕਰਕੇ ਮੁਸਲਮਾਨ ਭਾਈਚਾਰੇ ਤੇ ਲਾ ਰਹੇ ਹਾਂ। ਇਸ ਲਈ ਇਹਨਾਂ ਨੂੰ ਭੁਲੇਖਾ ਦੂਰ ਕਰ ਦਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਲੋਕ ਇਕੱਠੇ ਹੋਣਗੇ।
ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਇਹ ਇਹ ਸਨ ਅਨਵਰ ਜੀ, ਜਿਨ੍ਹਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਵੰਡੀਆਂ ਜੋ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇੱਥੇ ਨਫ਼ਰਤ ਦਾ ਬੀਜ ਕਦੇ ਵੀ ਪੈਦਾ ਨਹੀਂ ਹੋ ਸਕਦਾ, ਕਿਉਂਕਿ ਆਪਸੀ ਭਾਈਚਾਰਕ ਸਾਂਝ ਦੀ ਮਿਸਾਲ ਹੈ ਇਹ Malerkotla ਸ਼ਹਿਰ, ਤੇ ਜਿੱਥੇ ਵੱਖ-ਵੱਖ ਧਰਮਾਂ ਦੇ ਗੁਲਦਸਤੇ ਦੇ ਰੂਪ ਵਿੱਚ ਆਪਸੀ ਭਾਈਚਾਰਕ ਸਾਂਝ ਦੀ ਜਿਹੜੀ ਖੁਸ਼ਬੂ ਆਉਂਦੀ ਹੈ, ਕਿਤੇ ਨਾ ਕਿਤੇ ਉਹਨੂੰ ਜੋ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਨਾਕਾਮਯਾਬ ਦਿਖਣ ਵਾਲੀ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।